ਹਲਾ ਤੁਹਾਰੇ ਤੁਸੀਂ ਵੱਡੇ ਵੱਡੇ ਫੋਕਮਾਂ ਧਾਕੇ ਲਾਈ ਖੜੇ ਹੋ ਇਹ ਪੰਜਾਬ ਨੂੰ ਖਤਮ ਕਰਤਾ ਅੱਜ ਪੰਜਾਬ ਨੂੰ ਬਚਾਉਣ ਲਈ ਸਰਕਾਰ ਦਿੱਤੀ ਸਿੰਘੀ ਦੱਲੇਵਾਲ ਸਾਹਿਬ ਅੱਜ 18 ਦਿਨ ਹੋ ਗਏ ਟੁੱਕੜਤਾ ਦੇ ਪ੍ਰਵੰਚਰ ਨੂੰ ਮੈਂ ਬੇਨਤੀ ਕਰਦਾ ਮਰੇ ਦੁਕਾਨਦਾਰ ਭਰਾਵਾਂ ਨੂੰ ਜਿਹੜੇ ਕਿਸਾਨ ਭਰਾਵਾਂ ਨੂੰ ਜਿਹੜੇ ਨੌਜਵਾਨ ਭਰਾਵਾਂ ਨੂੰ ਖਾਣ ਦੀ ਮੈਂ ਬੇਨਤੀ ਕਰਦਾ ਚਰਨਾਂ ਦੇ ਵਿੱਚ ਬੇਨਤੀ ਕਰਦਾ ਵੀ ਆਓ ਪੰਜਾਬ ਨੂੰ ਬਚਾਉਣ ਲਈ ਨਿਕਲ ਕੇ ਦਕਾਨਾਂ ਤੋਂ ਬਾਹਰ ਘਰਾਂ ਦੇ ਵਿੱਚੋਂ ਨਿਕਲ ਕੇ ਬਾਹਰ ਆਓ ਇਹ ਮੇਰੀ ਇਹ ਮੇਰੀ ਸਾਹਮਤ ਤੇ ਬੇਨਤੀ ਆ ਅੱਜ ਚੋਰ ਨੇ ਇਹ ਦਿਨੇ ਚੋਰ ਐਮਐਲਏ ਨੇ ਇਹ ਚੋਰ ਨੇ ਸਾਰੇ ਕਿੱਟਿਆ ਹੋਇਆ ਹੈ ਐਮਐਲਏ ਨੇ ਜਿਹੜਾ ਸਾਰੇ ਇਹ ਚੋੜਾ ਵਾਰੇ ਮੈਨੂੰ ਸਾਰਾ ਵਾਰੇ ਪਤਾ ਇਹਨਾਂ ਸਾਰਿਆਂ ਦੇ ਨਾਲ ਆਉਣ ਦਾ ਸਮਝਣਾ ਦੇ ਸਾਰਿਆਂ ਨੂੰ ਪਾਗਰ ਪੈਣਾ ਛੋਟੇ ਪੰਜਾਬ ਨੂੰ ਬਚਾਉਣ ਲਈ ਆਪੂ ਇਹ ਹੁਟਾ ਕਿਉਂ ਹੁੰਦਾ ਉਹ ਕਿਹਦਾ ਹਟਾਲੇ ਛੁੱਟ ਗਿਆ ਖੇਤਾਂ ਮਾਰਨ ਦਾ ਕਿਹਦਾ ਬਟਾ ਬੋਲੇ ਪੰਜਾਬ ਨੂੰ ਕਾਉਣ ਲਈ ਦਸੋਂ ਚੱਕੇ ਪੰਜਾਬ ਦੇ ਲੋਕੋ ਕਰੋਲਾ ਤੋਂ ਕੋਈ ਵੀ ਉਹ ਛੋਟਾ ਫੇੜਾ ਕਰ ਕੋ ਪੰਜਾਬ ਖਾਊਗਾ ਛੁੱਟੀ ਨੌਜਵਾਨੀ ਬਾਹਰ ਭੱਜ ਗਈ ਉਹ ਥੋੜਾ ਪਾਣੀ ਵੀਕ ਹੋ ਗਿਆ ਬਟਾ ਕਿਹਦਾ ਬਿਲਕੁਲ ਸਮਝੋ ਚਾ ਦੇਖੋ ਜਿੱਕੜੇ ਘਰਾਂ ਦੇ ਵਿੱਚੋਂ ਪਹਾਰਾ ਨੌਜਵਾਨੋ ਆਓ ਛੋਟੇ ਬੁਕਾਰ ਪਾ ਰਿਹਾ ਨੌਜਵਾਨੋ ਪੰਜਾਬ ਪੰਜਾਬ ਦੇ ਨੌਜਵਾਨੋ ਉਹ ਲੜਾਈ ਲੜੋ ਜੇਕਰ ਤੁਹਾਨੂੰ ਕੰਨਾਂ ਦਾ ਵਾਖੜਾ ਵਾਖੜਾ ਲਓ ਕੋਈ ਨਾ ਮਖੜਾਈ ਦੀ ਛੜ ਕੇ ਉਹ ਪੰਜਾਬ ਦੀ ਨੌਜਵਾਨੀ ਨੂੰ ਦੁਕਾਨਦਾਰ ਭਰਾਵਾਂ ਨੂੰ ਕਿਸਾਨਾਂ ਮੁੰਡਿਆਂ ਨੂੰ ਸਭ ਨੂੰ ਬੇਇਨਤੀ ਕਰਦਾ ਜੇਤੇ ਨਿੱਕੜੇ ਵਾਲੇ ਘਰਾਣੇ ਵਿੱਚੋਂ ਜੇ ਸਰਦਾਰ ਜੀਤ ਸਿੰਘ ਜੀ ਗੱਲੇਬਾਦ ਸਾਹਿਬ ਨੂੰ ਮਿਲੋਗੇ ਉਹਨੂੰ ਸਮੇਂ ਨੇ ਮਾਫ ਨਹੀਂ ਕਰਨਾ ਛੋਟੇ ਪੰਜਾਬ ਦੀ ਲੜਾਈ ਲੜ ਰਿਹਾ ਮੈਂ ਛੋਟੇ ਅਕੇ ਸਵਾਲ ਆ ਉਹ ਜੇ ਚੋਰਾਂ ਦਾ ਨੀਂਦਰਵਾਦ ਖੜ ਕੇ ਜਾ ਕੇ ਪੂਰਾ ਪੰਜਾਬ ਲੁੱਟ ਕੇ ਖਾ ਗਏ ਯਾਰ ਤਾਂ ਸਾਰੇ ਪੈਸਾ ਵਿੱਟਾ ਕਰਦੇ ਹੋਏ ਮੈਂ ਵੀ ਇਹ ਜਿਹੜਾ ਬੰਦਾ ਟੋੜਨੇ ਮਰਨ ਵਾਰ ਟੋਪੜਵਾੜਾ ਤੁਸੇ ਦਾ ਸਾਥ ਨਹੀਂ ਦੇ ਰਹੇ ਪੰਜਾਬ ਦੇ ਲੋਕਾਂ ਨੇ ਜਮੀਰਾਂ ਮਰ ਦੁੱਕੀਆਂ ਨੇ ਤਾਂ ਇਹਦਾ ਪੰਜਾਬ ਦੀ ਨੌਜਵਾਨੇ ਵਿਦੇਸ਼ਾਂ ਧੱਕੇ ਖਾਈ ਜਾਂਦੀ ਆ ਕੋੜਾ ਰੁਪਿਆ ਮਾ ਨੌਜਵਾਨ ਦਾ ਪਾਸਪੋਰਟ ਵਾਸਤਾ ਪਰ ਨੌਜਵਾਨੇ ਜਿਹੜੀ ਨਿੱਕੜ ਨੂੰ ਹਰੇ ਬਾਹਰ ਜਾਣ ਦੀ ਕੋਈ ਧਰਾਂ ਦੇ ਵਿੱਚੋਂ ਤੇ ਲੋਕਾਂ ਨੂੰ ਵੀ ਬੇਇਨਸਾਫੀ ਕਰਦਾ ਆਏ ਬਾਈ ਜੰਨੇਵਾਲ ਸਾਹਿਬ ਦਾ ਸਾਥ ਦਿਈਏ ਜਿੰਨੇ ਵੀ ਚੋਰ ਨੇ ਗਿਆਂ ਚੋਰਾ ਦਾ ਖੜਾ ਛੱਡ ਕੇ ਆ ਲੀਡਰ ਚੋਰਾ ਦਾ ਖੜਾ ਛੱਡ ਕੇ ਆਪਾਂ ਆਪਣੇ ਅੰਦਰੋਂ ਦਾ ਰਾਹ ਜੜੀਏ ਆਪਣੇ ਹੱਕਾਂ ਦੀ ਲੜਾਈ ਲੜੀਏ ਆਪਣੇ ਪੰਜਾਬ ਨੂੰ ਉੱਚਾਈਏ ਕੋਈ ਧਰਤੀ ਨੂੰ ਉੱਚਾਈਏ ਕਿਉਂਕਿ ਸਾਰਿਆਂ ਦੇ ਚਰਨਾ ਵਿੱਚ ਬੇਨਤੀ ਆ ਤੇ ਸਾਰਿਆਂ ਦੇ ਚਰਨਾ ਵਿੱਚ ਮੇਰੀ ਬੇਨਤੀ ਕਰਦਾ ਹਾਂ ਹੁਣ ਜੇ ਜੰਨੇਵਾਲ ਸਾਹਿਬ ਨੂੰ ਕਹੋਗੇ ਰੋਲ ਚਾਹਣੇ ਲਈ ਮਾਫੜੀ ਕਰਨਾ ਸਾਰੇ ਨੌਜਵਾਨਾਂ ਨੂੰ ਅੱਜ ਬੰਗਾਰ ਕੇ ਜਾਂਦਾ ਨੌਜਵਾਨਾਂ ਨੂੰ ਇਹ ਥੋੜੀ ਵਰਦਾਰ ਦੀ ਬਲਾਈ ਆ ਉਹ ਛੋਟਾ ਜਨਮ ਉਹ ਥੋੜੀ ਨੌਜਵਾਨੀ ਨੂੰ ਬਚਾਉਣ ਲਈ ਜਿੱਥੇ ਘਰਾਣੇ ਵਿੱਚੋਂ ਬਾਹਰ ਛੋਟਾ ਮੁੱਟਾ ਜਨਮ ਤੁਹਾਨੂੰ ਬੁਲੇ ਬਚਾਉਣ ਲਈ ਥੋੜੀ ਕਿਸਾਨੀ ਬਚਾਉਣ ਲਈ ਉਹ ਐਮਐਸਪੀ ਲੈਣ ਲਈ ਖੇਤੀਬਾੜੀ ਸੰਕਟ ਬਚਾਉਣ ਲਈ ਆ ਤੁਹਾਡੇ ਕਾਰਪੋਰੇਟ ਘਰਾਣੇ ਨੇ ਨਾ ਹੁਣੇ ਜਕਾਨਾ ਸਾਰੇ ਅੰਧ ਹੋਣੇ ਜੇ ਚੌਂ ਦੇ ਤਾਰਪਰੇੜ ਘਰਾਣੇ ਤੜਕੇ ਹੀ ਜੰਮਣਗੇ ਦੁਕਾਨਦਾਰ ਭਰਾਵਾਂ ਨੂੰ ਬਚਾਉਣ ਲਈ ਜੰਨੇ ਵਾਲਾ ਖਾਤਕਾ ਆਓ ਬਟੇਓ ਕਿਸਾਨ ਤੇ ਜਿੱਥੇ ਘਰਾਣੇ ਵਿੱਚੋਂ ਬਾਹਰ ਹੋਣ